ਇਹ ਵੀਰ, ਅਸੀਂ ਖੜੇ ਆ ਇਸ ਵਕਤ ਨਵਾਂ ਸ਼ਹਿਰ ਦੇ ਸਤਲੁਜ ਦਰਿਆ ਦੇ ਬੰਨ ਭਾਟੇ ਦੇ ਕੋਲ ਤਲਵੰਡੀ ਸਿੱਬੂ, ਉੱਥੇ ਖੜੇ ਆ, ਜਿੱਥੇ ਜ਼ਬਰਦਸਤ ਢਾਹ ਜਿਹੜੀ ਲੱਗੀ ਹੋਈ ਆ। ਪ੍ਰਧਾਨ ਜੀ ਇੱਥੇ ਨਾਲ ਨੇ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਆ ਜੀ, ਕਿੱਦਾਂ ਦਾ ਮਾਹੌਲ ਹੈ ਇਸ ਵੇਲੇ, ਕੀ ਹਾਲਾਤ ਨੇ?
ਦੇਖੋ, ਜੋ ਇਹ ਅੱਜ ਦੀ ਪੋਜੀਸ਼ਨ ਆ, ਪਹਿਲੇ ਦਿਨਾਂ ਨਾਲੋਂ ਕਾਫੀ ਨਾਜ਼ੁਕ ਬਣੀ ਹੋਈ ਆ। ਇਹ ਜਿਹੜਾ ਮਿਰਜ਼ਾਪੁਰ ਤਲਵੰਡੀ ਸੀਬੂ ਦਾ ਬੰਨ੍ਹ ਆ, ਅਸੀਂ ਦੇਖ ਰਹੇ ਆ ਵੀ ਜਿੱਦਾਂ ਪਹਿਲਾਂ ਪਿੱਛੇ ਪੁਆਇੰਟ ਸੀ ਧੈਂਗੜਪੁਰ, ਕਾਜੋਵਾਲ, ਪੰਦਰਾਵਲ, ਉਹਦੇ ਨਾਲੋਂ ਪਹਿਲਾਂ ਇੱਥੇ ਵੈਸਟ ਸੀ, ਕੋਈ ਇਦਾਂ ਦਾ ਡਰ ਵਾਲੀ ਨਹੀਂ ਗੱਲ ਸੀ। ਪਰ ਅੱਜ ਪਾਣੀ ਵਧਣ ਨਾਲ ਤੁਸੀਂ ਦੇਖ ਰਹੇ ਹੋ ਵੀ ਆਹ ਬੰਨ੍ਹ ਆ ਤੇ ਆਹ ਪਾਣੀ ਆ ਗਿਆ, ਤੇ ਇਹ ਪਾਣੀ ਅੱਜ ਵਧਿਆ, ਉਹਦੇ ਨਾਲ ਢਾਹ ਲੱਗ ਗਈ, ਬੈਕ ਘੁੰਮ ਰਿਹਾ ਪਾਣੀ। ਤੇ ਇਹ ਘੁੰਮਣ ਨਾਲ ਜੇ ਇਹਦਾ ਪ੍ਰਬੰਧ ਨਾ ਕੀਤਾ ਗਿਆ ਤਾਂ ਇਹ ਘੱਟੋ ਘੱਟ ਫਿਲੌਰ ਤੱਕ ਮਾਰ ਕਰੂਗਾ ਇਹ ਪਾਣੀ। ਤੇ ਇਹਦੇ ਲਈ ਮੈਂ ਇਲਾਕਾ ਨਿਵਾਸੀਆਂ ਨੂੰ, ਸਾਰੇ ਲੋਕਾਂ ਨੂੰ, ਸਾਰੇ ਜਿੰਨੇ ਵੀ ਲੋਕ ਨੇ ਉਹ ਇੱਥੇ ਪਹੁੰਚਣ, ਇਹਨੂੰ ਬੰਨ੍ਹ ਨੂੰ ਅਸੀਂ ਸਾਂਭ ਸਕੀਏ। ਤੇ ਇਹਦੇ ਖਾਸ ਕਰਕੇ ਪਿੰਡਾਂ ਦੇ ਗ੍ਰਾਮ ਪੰਚਾਇਤਾਂ ਨੂੰ ਔਰ ਲੋਕਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਵੀ ਆਪਣੇ ਆਪਣੇ ਪਿੰਡਾਂ ਤੋਂ ਮਿੱਟੀ ਦੇ ਬੋਰੇ ਭਰ ਕੇ ਲੈ ਕੇ ਪਹੁੰਚੋ, ਕਿਉਂਕਿ ਥੋੜਾ ਜਿਹਾ ਪਿੱਛੇ ਵੀ ਜਿਹੜਾ ਪੁਲ ਵਾ ਭਾਲਟਾ ਕਲਾ ਤੋਂ ਜਿਹੜਾ ਆਂਦਾ, ਉਹ ਵੀ ਪੁਲ ਆਲੇ ਦੁਆਲਿਓਂ ਪੱਟੇ ਹੋਆ, ਹਜੇ ਨਵਾਂ ਬਣ ਰਿਹਾ ਸੀ, ਥੋੜਾ ਆਣਾ ਵੀ ਘੁੰਮ ਕੇ ਪਊਗਾ ਕਾਹਲੋਂ ਪਿੰਡ ਦਰਿਆਪੁਰ ਦੇ ਵਿੱਚ ਹੀ, ਕਿਰਪਾਲ ਸਾਗਰ ਦੇ ਵਿੱਚ ਹੀ।
ਬੋਰੇ ਲੈ ਕੇ ਖਾਸ ਕਰ ਅਪੀਲ,
ਸੋ ਅਸੀਂ ਲੱਗੇ ਹੋਏ ਆ ਤੇ ਰਾਤ ਤੱਕ, ਰਾਤ ਭਰ ਲੱਗਾਂਗੇ। ਤੇ ਇੱਥੇ ਜਿੰਨੇ ਵੀ ਵੀਰ ਪਹੁੰਚੇ ਹੋਆ, ਸਾਰੇ ਲੱਗੇ ਹੋਆ। ਤੇ ਕੱਲ ਤੋਂ ਮੈਂ ਖਾਸ ਕਰਕੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿੱਦਾਂ 23 ਦੇ ਵਿੱਚ ਇੱਥੇ ਘੱਟੋ ਘੱਟ 20 ਤੋਂ 25 ਦਿਨ ਜੱਦੋ-ਜਹਿਦ ਕਰਨੀ ਪਈ ਸੀ, ਪ੍ਰਮਾਤਮਾ ਭਲੀ ਕਰੇ। ਤੇ ਸਾਡੇ ਅੰਗਦ ਸਾਹਿਬ ਵੀ ਪਹੁੰਚੇ ਹੋਆ ਤੇ ਹੋਰ ਵੀ ਲੋਕ ਜਿੰਨੇ ਵੀ ਵੀਰ ਇੱਥੇ ਪਹੁੰਚੇ ਆ, ਉਹਨਾਂ ਦਾ ਧੰਨਵਾਦ। ਤੇ ਮੈਂ ਡੀਸੀ ਨਵਾਂ ਸ਼ਹਿਰ ਨੂੰ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਉਹ ਤੁਰੰਤ ਇੱਥੇ ਪ੍ਰਸ਼ਾਸਨ ਭੇਜਣ। ਵੈਸੇ ਤਾਂ ਮੇਰੀ ਐਸਡੀਓ ਸਾਹਿਬ ਨਾਲ ਗੱਲ ਹੋ ਗਈ ਸੀ ਤੇ ਇੱਥੇ ਵੱਧ ਮਸ਼ੀਨਾਂ ਦੀ ਤੇ ਵੱਧ ਲੋਕਾਂ ਦੀ ਲੋੜ ਆ।